ਆਓ ਜੀ ਪਾਪ 'ਤੇ ਵੀ ਝਾਤੀ ਮਾਰੀਏ। ਜਿਵੇਂ ਸੁਣਿਆ ਦੂਖ ਪਾਪ ਕਾ ਨਾਸ, ਜਿਹੜਾ ਦੂਸਰਾ ਸ਼ਬਦ ਹੈ ਜੀ। ਤੇ ਪਾਪ ਹੈ ਕੀ? ਆਮ ਜਿਹੜਾ ਧਾਰਮਿਕ ਨਿਯਮਾਂ ਦੇ ਉਲਟ ਜਿਹੜਾ ਵੀ ਕੋਈ ਕਰਮ ਕਰਦਾ ਹੈ, ਕੰਮ ਕਰਦਾ ਹੈ, ਉਸ ਨੂੰ ਪਾਪ ਕਿਹਾ ਜਾਂਦਾ ਹੈ ਜੀ। ਜੋ ਕੋਈ ਵੀ ਧਾਰਮਿਕ ਰਵਾਇਤਾਂ ਦੇ ਅਨੁਸਾਰ ਜਾਂ ਧਾਰਮਿਕ ਨਿਯਮ ਜਿਹੜੇ ਹਰ ਇੱਕ ਧਰਮ ਨੇ ਬਣਾਏ ਹੁੰਦੇ ਨੇ ਜੀ, ਉਹਨਾਂ ਧਰਮ ਦੇ ਨਿਯਮਾਂ ਅਨੁਸਾਰ ਜੋ ਬੰਦਾ ਕੰਮ ਕਰਦਾ ਹੈ ਉਸ ਨੂੰ ਪਾਪ ਕਿਹਾ ਜਾਂਦਾ ਹੈ। ਇਸ ਤਰ੍ਹਾਂ ਧਰਮ ਦੇ ਨਿਯਮਾਂ ਅਨੁਸਾਰ ਚੰਗਾ ਕਰਮ ਪੁੰਨ ਹੈ ਜੀ ਅਤੇ ਮਾੜਾ ਕਰਮ ਪਾਪ ਹੋ ਜਾਂਦਾ ਹੈ ਜੀ। ਆਪਣੇ ਆਪਣੇ ਧਰਮਾਂ ਨੇ ਆਪਣੀਆਂ ਵਿਚਾਰਾਂ ਦੇ ਹਿਸਾਬ, ਵੇਦਾਂ 'ਚ ਮੱਤਾਂ ਅਨੁਸਾਰ ਉਹਨਾਂ ਸਾਰਿਆਂ ਦੀ ਆਪੋ ਆਪਣੀ ਵੱਖਰੀ ਗਿਣਤੀ ਹੈ ਜੀ। ਪਰ ਜਦੋਂ ਤੁਸੀਂ ਧਿਆਨ ਨਾਲ ਦੇਖੋਗੇ, ਦੁਨੀਆ ਦੇ ਸਾਰੇ ਧਰਮਾਂ ਦੇ ਵਿੱਚ ਪਾਪਾਂ ਦੇ ਵਿੱਚ ਦੇਖਣ ਨੂੰ ਸਮਾਨਤਾ ਮਿਲੇਗੀ ਜੀ। ਪਾਪ ਸਾਰਿਆਂ ਨੇ ਇੱਕੋ ਮਿੱਕੇ ਜਿਹੇ ਦੱਸੇ ਆ ਜੀ। ਆਓ ਹੁਣ ਦੇਖਦੇ ਹਾਂ ਕਿ ਮਹਾਭਾਰਤ ਵਿੱਚ ਜਾਂ ਪੁਰਾਣਾਂ ਵਿੱਚ ਜਾਂ ਮਨੂ ਸਮ੍ਰਿਤੀਆਂ ਵਿੱਚ, ਜੋ ਹਿੰਦੂ ਮਨੁੱਖ ਦੀ ਮਨੂ ਦੀ ਕਿਤਾਬ ਹੈ, ਉਹਦੇ ਵਿੱਚ ਕੀ ਪਾਪ ਹਨ, ਕਿਹੜੇ ਹਨ। ਮਹਾਭਾਰਤ ਵਿੱਚ ਦਸ ਪਾਪ ਨੇ ਜੀ। ਪਹਿਲਾ ਹੈ ਹਿੰਸਾ, ਲੜਾਈ ਕਰਨੀ, ਪਰ-ਤ੍ਰੀਆ-ਗਮਨ ਕਰਨਾ, ਕਿਸੇ ਦੂਸਰੇ ਦੀ ਇਸਤਰੀ ਭੋਗਣੀ, ਕੌੜਾ ਬੋਲ ਬੋਲਣਾ ਜੀ, ਪ੍ਰਣ ਤੋੜਨਾ ਭਾਵ ਬਚਨ ਦੇ ਕੇ ਮੁੱਕਰ ਜਾਣਾ, ਨਿਰਦਈ ਹੋਣਾ ਜੀ, ਚੋਰੀ ਕਰਨੀ, ਝੂਠ ਬੋਲਣਾ, ਚੁਗਲੀ ਕਰਨੀ, ਬੁਰਾ ਸੋਚਣਾ, ਪੁੰਨਦਾਨ ਤੋਂ ਫਲ ਦੀ ਇੱਛਾ ਕਰਨੀ, ਭਾਵ ਜਦੋਂ ਤੁਸੀਂ ਕਿਸੇ ਨੂੰ ਪੁੰਨ ਦਾਨ ਕਰਦੇ ਹੋ ਜੀ ਕਿ ਇਸ ਪੁੰਨ ਦਾਨ ਦਾ ਮੈਨੂੰ ਫਲ ਮਿਲ ਜੇ, ਉਸਦੀ ਇੱਛਾ ਕਰਨੀ ਵੀ ਪਾਪ ਦੱਸਿਆ ਗਿਆ ਜੀ। ਭਾਵ ਜੇ ਤੁਸੀਂ ਕਿਸੇ ਨੂੰ ਪੁੰਨ ਦਾਨ ਕਰਦੇ ਹੋ, ਪੁੰਨ ਦਾਨ ਕਰੋ ਪਰ ਕਦੇ ਫਲ ਦੀ ਇੱਛਾ ਨਾ ਕਰੋ, ਠੀਕ ਹੈ ਜੀ। ਮਨੂ ਸਮ੍ਰਿਤੀਆਂ ਵਿੱਚ ਵੀ ਪੰਜ ਪਾਪ ਨੇ। ਬ੍ਰਹਮ ਹੱਤਿਆ ਭਾਵ ਕਿਸੇ ਦੀ ਹੱਤਿਆ ਕਰਨੀ, ਸ਼ਰਾਬ ਪੀਣੀ ਪਾਪ ਕਿਹਾ ਗਿਆ ਜੀ, ਦੇਖ ਲਓ, ਚੋਰੀ ਕਰਨੀ, ਪਰ ਇਸਤਰੀ ਕਰਨੀ ਅਤੇ ਅਜਿਹੇ ਪਾਪ ਕਰਨ ਵਾਲਿਆਂ ਦੇ ਸੰਪਰਕ ਵਿੱਚ ਆਉਣਾ ਕਿ ਜੋ ਇਨਸਾਨ ਆਹ ਕਰਦੇ ਹੋਣ ਚਾਰ ਪਾਪ, ਇਹਨਾਂ ਚਾਰਾਂ ਦੇ ਕਰਨ ਵਾਲਿਆਂ ਦੇ ਸੰਪਰਕ ਵਿੱਚ ਆਉਣਾ, ਭਾਵ ਜੇ ਕੋਈ ਸ਼ਰਾਬ ਪੀਂਦਾ ਜਾਂ ਜਿਸ ਨੇ ਹੱਤਿਆ ਕੀਤੀ, ਜਿਸ ਨੇ ਚੋਰੀ ਕੀਤੀ, ਉਸ ਦੇ ਸੰਪਰਕ ਵਿੱਚ ਆਉਣਾ, ਉਸ ਨੂੰ ਬੁਲਾਉਣਾ, ਉਸ ਦੇ ਨਾਲ ਮਿੱਤਰਤਾਈ ਕਰਨੀ, ਠੀਕ ਆ, ਇਨ ਇਨ ਉਹ ਵੀ ਇੱਕ ਬਹੁਤ ਵੱਡਾ ਪਾਪ ਮਨੁਸਮ੍ਰਿਤੀ ਅਨੁਸਾਰ ਦੱਸਿਆ ਗਿਆ ਹੈ ਜੀ। ਆਓ ਹੁਣ ਦੇਖਦੇ ਹਾਂ ਕਿ ਈਸਾਈ ਧਰਮ ਜਾਂ ਇਸਲਾਮ ਧਰਮ ਵਾਲਿਆਂ ਨੇ ਕਿਹੜੇ ਪਾਪ ਜਾਂ ਗੁਨਾਹ ਮੰਨੇ ਨੇ। ਇਸਲਾਮ ਵਿੱਚ ਦੋ ਤਰ੍ਹਾਂ ਦੇ ਪਾਪ ਹਨ ਜੀ। ਇੱਕ ਹੈ ਲਘੂ ਪਾਪ, ਭਾਵ ਬੜੇ ਛੋਟੇ ਜਿਹੇ ਪਾਪ ਜਾਂ ਮਾਮੂਲੀ ਪਾਪ, ਇੱਕ ਹੈ ਜੀ ਮਹਾਪਾਪ। ਅਤੇ ਜਿਹੜੇ ਮਹਾਪਾਪਾਂ ਦੀ ਸੂਚੀ ਹੈ ਉਹ ਦਸ ਹੈ ਜੀ। ਉਸ ਤਰ੍ਹਾਂ ਹੈ ਕਿ ਰੱਬ ਦੇ ਬਰਾਬਰ, ਭਾਵ allah ਦੇ ਬਰਾਬਰ, ਪ੍ਰਭੂ ਪਰਮਾਤਮਾ ਦੇ ਬਰਾਬਰ ਕਿਸੇ ਹੋਰ ਨੂੰ ਮੰਨਣਾ ਇਹ ਬਹੁਤ ਵੱਡਾ ਪਾਪ ਹੈ ਜੀ। ਭਾਵ allah ਪਾਕੰਗ ਪਾਕ ਹੈ, ਸ਼ੱਕ ਕਰੋ ਜੇ ਦੂਸਰ ਹੋਏ। ਇਹ ਉਹਨਾਂ ਨੇ ਕਿਹਾ ਗਿਆ ਕਿ ਜੇ ਰੱਬ ਦੇ ਬਰਾਬਰ ਕਿਸੇ ਹੋਰ ਨੂੰ ਮੰਨਿਆ ਤਾਂ ਇਸ ਤੋਂ ਵੱਡਾ ਪਾਪੀ ਕੋਈ ਨਹੀਂ ਹੈ ਜੀ। ਵਿਭਚਾਰ ਕਰਨਾ, ਪਰਾਇਆ ਸੰਗ ਕਰਨਾ, ਭਾਵ ਪਹਿਲਾਂ ਵੀ ਗੱਲ ਕੀਤੀ ਹੈ। ਇਹ ਦੂਜਾ ਗੈਰ ਕੁਦਰਤੀ ਸੰਭੋਗ ਕਰਨਾ, ਸੰਬੰਧ ਬਣਾਉਣਾ ਜੀ। ਜਾਣ ਬੁੱਝ ਕੇ ਕਿਸੇ ਦਾ ਕਤਲ ਕਰਨਾ ਜੀ, ਜਿੱਦਾਂ ਸੈਲਫ ਡਿਫੈਂਸ ਹੋਵੇ ਜੀ ਉਸ ਚੀਜ਼ ਨੂੰ ਮਾਫੀ ਹੈ, ਪਰ ਜਾਣ ਬੁੱਝ ਕੇ ਜਾਂ ਲਾਲਚ ਵਿੱਚ ਕਿਸੇ ਦਾ ਕਤਲ ਕਰਨਾ ਉਹਨੂੰ ਬੜਾ ਵੱਡਾ ਪਾਪ ਹੈ ਜੀ। ਰੋਜ਼ਾ ਰੱਖਣ ਜਾਂ ਨਮਾਜ਼ ਕਰਨ ਵੇਲੇ, ਭਾਵ ਪ੍ਰਭੂ ਪਰਮਾਤਮਾ ਨੂੰ ਯਾਦ ਕਰਨ ਵੇਲੇ ਅਵੇਸਲਾ ਹੋਣਾ, ਇਹ ਵੀ ਇੱਕ ਬਹੁਤ ਵੱਡਾ ਪਾਪ ਹੈ ਜੀ ਮੁਸਲਮਾਨੀ ਰੀਤ ਅਨੁਸਾਰ। ਚੋਰੀ, ਸ਼ਰਾਬਨੋਸ਼ੀ, ਝੂਠੀ ਗਵਾਹੀ ਦੇਣੀ ਜੀ, ਝੂਠ ਬੋਲਣਾ ਦੇਖੋ ਜੀ, ਟੂਣਾ ਟੱਪਾ ਕਰਨਾ ਅਤੇ ਯਤੀਮਾਂ ਨਾਲ ਧੋਖਾ ਕਰਨਾ, ਜਿਨ੍ਹਾਂ ਦੇ ਮਾਂ ਪਿਓ ਨਹੀਂ ਹੈ ਜੀ, ਯਤੀਮ ਬੱਚੇ ਆ, ਉਹਨਾਂ ਨੂੰ ਧੋਖਾ ਦੇਣਾ, ਇਹ ਸਭ ਤੋਂ ਵੱਡਾ ਪਾਪ ਇਸਲਾਮ ਧਰਮ ਵਿੱਚ ਹੈ ਜੀ। ਅਤੇ ਈਸਾਈ ਮਤ ਵਿੱਚ ਵੀ ਸੱਤ ਤਰ੍ਹਾਂ ਦੇ ਪਾਪ ਹਨ। ਇੱਕ ਹੈ ਜੀ ਅਭਿਮਾਨ, ਜਿਹਨੂੰ ਪ੍ਰਾਈਡ, ਲਸ, ਦੂਜਾ ਜੀ ਵਿਭਚਾਰ, ਈਰਖਾ ਹੈ ਜੀ ਜਿਹਨੂੰ ਐਨਵੀ ਕਹਿੰਦੇ ਆ, ਭਾਵ ਅਭਿਮਾਨ ਹੈ ਜੀ ਘਮੰਡ ਕਰਨਾ, ਅਹੰਕਾਰ ਕਰਨਾ, ਮੈਂ ਮੇਰੀ। ਵਿਭਚਾਰ ਹੈ ਜੀ ਲਸਟ, ਪਰ ਨਾਰੀ ਪਰ ਪੁਰਖ ਦਾ ਗਮਨ ਕਰਨਾ ਜੀ, ਬਦ ਚੱਲਣੀ। ਈਰਖਾ ਜਿਹਨੂੰ ਐਨਵੀ ਵੀ ਕਹਿ ਦਿੰਦੇ ਆ, ਦੂਸਰੇ ਤੋਂ ਸਾੜਾ ਕਰਨਾ, ਜਲਨ ਕਰਨੀ, ਦੁਸ਼ਮਣੀ ਵੈਰ ਪੈਦਾ ਕਰਨਾ। ਕ੍ਰੋਧ ਜੀ ਪਾਪ ਹੈ, ਗੁੱਸਾ ਕਰਨਾ ਕਿਸੇ 'ਤੇ। ਲੋਭ ਲਾਲਚ ਕਰਨਾ ਜੀ, ਤ੍ਰਿਸ਼ਨਾ ਕਰਨੀ, ਕਿਸੇ ਚੀਜ਼ ਦੀ ਭੁੱਖ ਕਰਨੀ। ਜੀਭ ਰਸ ਜੀ ਜਿਹਨੂੰ ਕਿਹਾ ਜ਼ਿਆਦਾ ਖਾਣਾ ਪੀਣਾ, ਦੇਖ ਲਓ ਜੀ ਖਾਣਾ ਪੀਣਾ ਮੋਟਾਪੇ ਦਾ ਵੀ ਹੈ, ਜੀਭ ਦੇ ਸਵਾਦ ਲਈ ਖਾਣਾ ਪੀਣਾ। ਹੁਣ ਆਪਾਂ ਦੇਖ ਲਈਏ ਜੀ, ਇਹ ਇਹ ਵੀ ਪਾਪ ਮੰਨਿਆ ਗਿਆ। ਆਲਸ ਕਰਨੀ ਜੀ, ਲੇਜ਼ੀਨੈਸ ਜਿਹੜੀ ਆ, ਆਲਸ ਕਰਦੇ ਆ ਨਾ, ਆਲਸੀ ਹੋਣਾ, ਵੱਧ ਸੌਣਾ, ਕੰਮ ਕਾਰ ਨਾ ਕਰਨੇ, ਇਹ ਵੀ ਇੱਕ ਈਸਾਈ ਮਤ ਵਿੱਚ ਬਹੁਤ ਵੱਡਾ ਪਾਪ ਮੰਨਿਆ ਗਿਆ ਹੈ ਜੀ। ਆਓ ਹੁਣ ਸਿੱਖ ਧਰਮ ਵਿੱਚ ਦੇਖਦੇ ਹਾਂ ਜੀ ਪਾਪ ਕੀ ਹਨ, ਕਿਹੜੇ ਹਨ। ਸਿੱਖ ਰਹਿਤਨਾਮਿਆਂ ਅਨੁਸਾਰ, ਜਿਹੜੇ ਰਹਿਤਨਾਮੇ ਨੇ ਜੀ ਉਹਨਾਂ ਅਨੁਸਾਰ ਸਿੱਖ ਰਹਿਤਨਾਮਿਆਂ ਵਿੱਚ ਚਾਰ ਤਰ੍ਹਾਂ ਦੇ ਪਾਪ ਨੇ ਜੀ। ਪਹਿਲਾ ਹੈ ਜੀ ਮੁੰਡਨ ਕਰਨਾ, ਭਾਵ ਸਿਰ ਮੂੰਹ ਦੇ ਵਾਲ ਕਟਾ ਲੈਣੇ। ਇਹ ਸਿੱਖ ਰਹਿਤਨਾਮੇ ਅਨੁਸਾਰ। ਜਿਹੜੇ ਰਹਿਤਨਾਮੇ ਹੈ ਜੀ ਇਹ Gurbani ਤੋਂ ਥੋੜ੍ਹੇ ਵੱਖਰੇ ਨੇ। ਰਹਿਤਨਾਮਿਆਂ ਦਾ ਥੋੜ੍ਹਾ ਲੈਣਾ ਦੇਣਾ ਪ੍ਰੋਪਰ Sikhi ਦੇ ਨਾਲ, Sikhi ਦੇ ਅਟਾਇਰ ਦੇ ਨਾਲ, ਪਹਿਰਾਵੇ ਦੇ ਨਾਲ, ਪੰਜ ਕਕਾਰਾਂ ਦੇ ਨਾਲ ਹੈ ਜੀ। ਜਦੋਂ ਅੰਮ੍ਰਿਤ ਛਕ ਲੈਂਦੇ ਆ ਉਹਨਾਂ ਦੇ ਨਾਲ ਹੈ। ਸਿੱਖ ਰਹਿਤਨਾਮੇ ਅਨੁਸਾਰ ਮੁੰਡਨ ਕਰ ਲੈਣਾ, ਭਾਵ ਮੂੰਹ ਜਾਂ ਸਿਰ ਦੇ ਵਾਲ ਕਟਾ ਲੈਣੇ, ਇਹ ਬਹੁਤ ਵੱਡਾ ਪਾਪ ਹੈ ਜੀ। ਤੰਬਾਕੂ ਦਾ, ਸ਼ਰਾਬ ਦਾ ਸੇਵਨ ਕਰਨਾ, ਇਹ ਬਹੁਤ ਵੱਡਾ ਪਾਪ ਹੈ ਜੀ। ਕੁੱਠਾ ਖਾਣਾ, ਆਮ ਕੁੱਠਾ ਖਾਣਾ ਜਿਹੜਾ ਹੈ ਜੀ, ਕਿਉਂਕਿ ਇਹ ਜਿਹੜਾ ਮੁਸਲਮਾਨੀ ਰੀਤ ਦੇ ਨਾਲ ਮਾਰਿਆ ਹੋਇਆ ਜਾਂ ਗਲ ਵੱਢ ਕੇ ਖਾਣਾ, ਇਸ ਨੂੰ ਪਾਪ ਕਿਹਾ ਗਿਆ ਜੀ। ਅਤੇ ਵਿਭਚਾਰ ਕਰਨਾ, ਪਰਾਈ ਇਸਤਰੀ ਪਰਾਈ ਮਰਦ ਦਾ ਵਿਭਚਾਰ ਕਰਨਾ। ਆਮ ਮੀਟ ਖਾਣ ਵੇਲੇ ਵੀ ਬਹੁਤ ਸਾਰੇ ਸਵਾਲ ਆਉਂਦੇ ਆ ਜੀ। ਇੱਥੇ ਭਾਵ ਜੇ ਮੰਨਿਆ ਜਾਵੇ ਇੱਥੇ ਕਿਸੇ ਪ੍ਰਕਾਰ ਦਾ ਮੀਟ ਖਾਣਾ ਰਹਿਤਨਾਮਿਆਂ ਵਿੱਚ ਇਸ ਨੂੰ ਨਹੀਂ ਮੰਨਿਆ ਗਿਆ ਜੀ। ਇਹ ਇੱਕ ਹੋਰ ਵਿਸ਼ਾ ਹੈ, ਇਸ 'ਤੇ ਵੀ ਕਾਫੀ ਰਿਸਰਚ ਹੋਈ ਹੈ। ਜਦੋਂ ਕਦੇ ਟਾਈਮ ਮਿਲਿਆ, ਪਰਮਾਤਮਾ ਰਹਿਮ ਕਰੇ ਜੀ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਦੂਜਾ ਜੀ, ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਹਨਾਂ ਪਾਪਾਂ ਦੇ ਹਲ ਇਹ ਇਹ ਜਿਹੜੇ ਚਾਰ ਪਾਪ ਸੀਗੇ ਇਹ Gurbani ਵਿੱਚ ਨਹੀਂ ਹੈ ਜੀ, ਇਹ ਸਿੱਖ ਰਹਿਤਨਾਮੇ ਅਨੁਸਾਰ ਸਿੱਖ ਧਰਮ ਨੇ ਅਪਣਾਏ ਹੈ ਜੀ। ਠੀਕ ਹੈ ਜੀ, ਇਹ ਰਹਿਤ ਵਿੱਚ ਆ ਜਾਂਦੇ ਨੇ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਪਾਪ ਕਰਿੰਦੜ ਸਰਪਰ ਮੁੱਠੇ, ਅਜਰਾਇਲ ਫੜੇ ਫੜ ਕੁੱਠੇ, ਦੋਜਕ ਪਾਏ ਸਿਰਜਣਹਾਰੇ, ਲੇਖਾ ਮੰਗੇ ਬਾਣੀਆਂ। ਵੀ ਹੇ ਭਾਈ, ਇੱਥੇ ਪਾਪ ਕਰਨ ਵਾਲੇ ਜਿਹੜੇ ਜੀਵ ਨੇ, ਪਾਪ ਕਰਨ ਵਾਲੇ ਜਿਹੜੇ ਮਨੁੱਖ ਨੇ, ਉਹ ਆਪਣਾ ਸਭ ਕੁਝ ਲੁਟਾ ਕੇ ਚਲੇ ਜਾਂਦੇ ਨੇ ਤੇ ਪਾਪ ਕਰਨ ਵਾਲਿਆਂ ਨੂੰ ਜਿਹੜਾ ਮੌਤ ਦਾ ਫਰਿਸ਼ਤਾ ਹੈ, ਅਜਰਾਇਲ ਹੈ ਜੀ, ਜਿਹੜਾ ਮੌਤ ਦਾ ਫਰਿਸ਼ਤਾ, ਉਹ ਫੜ ਫੜ ਕੇ ਕੁਹੀ ਜਾਂਦਾ, ਕੋਹਲੂ ਵਿੱਚ ਪੀੜ੍ਹੀ ਜਾਂਦਾ ਉਹਨਾਂ ਨੂੰ। ਸਿਰਜਣਹਾਰੇ ਨੇ ਦੋਜ਼ਖ ਵਿੱਚ ਪਾ ਕੇ ਰੱਖਿਆ ਹੈ ਮਨੁੱਖ ਨੂੰ, ਉਹਨਾਂ ਪਾਸੋਂ ਲੇਖਾ ਮੰਗੇ ਬਾਣੀਆ। ਜਿਹੜਾ ਬਾਣੀਆ ਗਾ ਇੱਥੇ ਇਹ ਧਰਮਰਾਜ ਨੂੰ ਕਿਹਾ ਗਿਆ ਜੀ। ਉਹਨਾਂ ਪਾਸੋਂ ਲੇਖਾ ਮੰਗਦਾ ਧਰਮਰਾਜ, ਭਾਵ ਉਹਨਾਂ ਦੇ ਕੀਤੇ ਕਰਮਾਂ ਅਨੁਸਾਰ ਚੰਗੇ ਮਾੜੇ ਦਾ ਲੇਖਾ ਮੰਗਦਾ ਹੈ ਜੀ। Gurbani ਅਨੁਸਾਰ ਪਾਪਾਂ ਦੀ ਗਿਣਤੀ ਅਨੇਕ ਹੈ ਜੀ। Gurbani ਵਿੱਚ ਕਿਸੇ ਵੀ ਚੀਜ਼ ਨੂੰ ਸੀਮਿਤ ਨਹੀਂ ਕੀਤਾ, ਕਿਉਂਕਿ ਜੇ ਪ੍ਰਭੂ ਪਰਮਾਤਮਾ ਅਨੇਕ ਹੈ, ਉਸ ਦੀ ਬਣਾਈ ਕੁਦਰਤ ਅਨੇਕ ਹੈ, ਉਸ ਦੇ ਕੁਦਰਤ 'ਚ ਹਰ ਇੱਕ ਚੀਜ਼ ਅਨੇਕ ਹੈ ਜੀ। ਠੀਕ ਹੈ, Gurbani ਵਿੱਚ ਕਦੇ ਵੀ ਕਿਸੇ ਚੀਜ਼ ਨੂੰ ਲਿਮਟ ਨਹੀਂ ਕੀਤਾ। ਜੇਕਰ ਕਿਸੇ ਚੀਜ਼ ਨੂੰ ਲਿਮਟ ਕੀਤਾ ਹੈ ਜੀ, ਉਹ ਹੈ ਇੱਕ ਪ੍ਰਭੂ ਪਰਮਾਤਮਾ। ਕਿ ਪ੍ਰਭੂ ਪਰਮਾਤਮਾ ਸਿਰਫ ਇੱਕੋ ਇੱਕ ਹੈ। ਜੇ ਕਿਸੇ ਚੀਜ਼ ਦੀ ਲਿਮਟ ਹੈ Gurbani ਵਿੱਚ, ਉਹ ਹੈ ਇੱਕ ਦੀ, ਇੱਕੋ ਇੱਕ ਪ੍ਰਭੂ ਪਰਮਾਤਮਾ ਹੈ। ਉਸ ਤੋਂ ਬਾਅਦ ਕਿਸੇ ਚੀਜ਼ ਦੀ ਵੀ, ਕਿਸੇ ਖਾਣੀਆਂ ਦੀ, ਬਾਣੀਆਂ ਦੀ, ਕਿਸੇ ਰਤਨਾਂ ਦੀ, ਕਿਸੇ ਰਿੱਧੀਆਂ ਸਿੱਧੀਆਂ ਦੀ, ਕਿਸੇ ਪਾਪਾਂ ਦੀ, ਕਿਸੇ ਪੁੰਨਾਂ ਦੀ, ਕਿਸੇ ਦੁੱਖਾਂ ਦੀ, ਕਿਸੇ ਪਾਪਾਂ ਦੀ, ਕਿਸੇ ਚੀਜ਼ ਦੀ ਕੋਈ ਲਿਮਟ ਨਹੀਂ ਹੈ ਜੀ। ਹੋਰ ਧਾਰਮਿਕ ਬੁਲਾਰਿਆਂ ਅਨੁਸਾਰ ਵੱਖ ਵੱਖ ਧਰਮਾਂ ਵਿੱਚ ਉਹਨਾਂ ਦੀਆਂ ਆਪਣੀਆਂ ਪਾਪਾਂ ਦੀ ਲਿਸਟ ਹੈ ਜੀ, ਰਿੱਧੀਆਂ ਸਿੱਧੀਆਂ, ਰਤਨਾਂ ਦੀ, ਹੋਰ ਜੋ ਵੀ ਚੀਜ਼ ਹੈ ਉਹਨਾਂ ਦੀ ਲਿਸਟ ਹੈ। ਪਰ Gurbani ਵਿੱਚ ਜੀ ਹਰ ਇੱਕ ਚੀਜ਼ ਦੀ ਜਿਹੜੀ ਗਿਣਤੀ ਮਿਣਤੀ ਹੈ ਉਹ ਬੇਅੰਤ ਦੱਸੀ ਗਈ ਹੈ ਜੀ। ਫਿਰ Gurbani ਵਿੱਚ ਕਹਿੰਦੇ ਨੇ ਜੀ ਅਨੇਕਾਂ ਪਾਪ ਨੇ। ਜੇ ਹੁਣ ਅਨੇਕਾਂ ਪਾਪ ਨੇ ਤੇ ਇਹਨਾਂ ਪਾਪਾਂ ਤੋਂ ਬਚਿਆ ਕਿੱਦਾਂ ਜਾਵੇ ਜੀ, ਇਹ ਦੇਖਦੇ ਹਾਂ। Gurbani ਕਹਿੰਦੀ ਹੈ ਉਹਦਾ ਇੱਕੋ ਇੱਕ ਸਾਧਨ ਹੈ ਜੀ ਪਾਪਾਂ ਦਾ। ਪਹਿਲਾਂ ਪੜ੍ਹ ਕੇ ਹਟੇ ਹਾਂ, ਦੁਬਾਰੇ ਦੱਸ ਦਿੰਦੇ ਹਾਂ, ਉਹ ਹੈ ਜੀ ਪ੍ਰਭੂ ਪਰਮਾਤਮਾ ਦਾ ਨਾਮ। ਠੀਕ ਹੈ, ਅੱਗੇ ਆਪਾਂ ਅੱਗੇ ਵੀ ਵੀਹਵੀਂ ਪੌੜੀ ਵਿੱਚ ਪੜ੍ਹਾਂਗੇ ਜੀ, ਭਰੀਐ ਮੱਤ ਵੀ ਜਿਹੜੇ ਤੇਰੀ ਮੱਤ ਆ ਪਾਪਾਂ, ਭਾਵ ਪਤਾ ਨਹੀਂ ਕਿੰਨੇ ਕੁ ਪਾਪ, ਹਰ ਇੱਕ ਇਨਸਾਨ ਵੱਖੋ ਵੱਖਰੇ ਪਾਪ ਕਰਦਾ ਜੀ, ਪਤਾ ਨਹੀਂ ਕੋਈ ਕਿੰਨੇ ਕੁ ਹਜ਼ਾਰਾਂ ਕਰੋੜਾਂ ਪਾਪ ਕਰ ਲਏ, ਕੋਈ ਪਤਾ ਨਹੀਂ ਕਿੰਨੇ ਕੁ ਇੱਕ ਜਾਂ ਦੋ ਪਾਪ ਕਰ ਲਏ, ਠੀਕ ਆ। ਭਰੀਐ ਮੱਤ ਪਾਪਾਂ ਕੇ ਸੰਗ ਉਹ ਧੋਪੈ, ਪਾਪ ਧੋਤੇ ਜਾਣੇ ਤੇਰੇ, ਟੈਨਸ਼ਨ ਨਾ ਲੈ ਮੇਰੇ ਮਨਾ, ਧੋਤੇ ਜਾਣੇ, ਕੋਈ ਗੱਲ ਨਹੀਂ। ਕਿਵੇਂ ਧੋਣੇ ਆ? ਨਾਵੇ ਕੇ ਰੰਗ, ਉਸ ਪ੍ਰਭੂ ਪਰਮਾਤਮਾ ਦੇ ਨਾਮ ਦੀ ਰੰਗਤ ਚਾੜ ਲੈ, ਉਸ ਪ੍ਰਭੂ ਪਰਮਾਤਮਾ ਦੇ ਨਾਮ ਦੀ ਭਜਨ ਬੰਦਗੀ ਸਿਮਰਨ ਕਰਿਆ ਕਰ, ਉਸ ਦੀ ਯਾਦ ਨੂੰ ਆਪਣੇ ਮਨ ਦੇ ਵਿੱਚ ਵਸਾ ਕੇ ਰੱਖ, ਸੁਰਤ ਨੂੰ ਉਸ ਦੇ ਨਾਲ ਜੋੜ ਕੇ ਰੱਖ। ਸੁਣਿਆ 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 ਸੁਣਿਆ, ਸੁਣ ਕੇ ਰੱਖ, ਠੀਕ ਹੈ ਜੀ। ਜਦੋਂ ਸੁਣਿਆ ਕਰੇਗਾ ਨਾ, ਭਾਵ ਉਸ ਪਰਮਾਤਮਾ ਨੂੰ ਸਮਝੇਗਾ, ਉਸ ਦੇ ਨਾਲ ਆਪਣੀ ਸੁਰਤ ਨੂੰ ਜੋੜੇਗਾ, ਉਸ ਦੇ ਨਾਲ ਇੱਕਮਿਕ ਹੋ ਜਾਏਗਾ, ਉਸ ਦੇ ਨਾਲ ਬੈਠ ਕੇ ਤੂੰ ਗੱਲਬਾਤ ਕਰੇਗਾ, ਉਸ ਨੂੰ ਆਪਣੇ ਚਿੱਤ ਚੇਤੇ ਵਿੱਚ ਰੱਖੇਗਾ, ਤਾਂ ਤੇਰੇ ਜਿਹੜੇ ਪਾਪ ਆ ਨਾ ਉਹ ਧੋਤੇ ਜਾਣਗੇ। ਪਾਪ ਕਿਵੇਂ ਧੋਤੇ ਜਾਣਗੇ ਜੀ? ਜਦੋਂ ਉਸ ਪਰਮਾਤਮਾ ਦੇ ਨਾਲ ਸੁਰਤ ਜੁੜ ਗਈ ਨਾ, ਉਸ ਦੇ ਨਾਲ ਮਨ ਜੁੜ ਗਿਆ, ਕੀ ਹੋਵੇਗਾ? ਤੁਹਾਡਾ ਜਿਹੜਾ ਸਮਾਂ ਗਾ ਨਾ, ਹੁਣ ਉਹ ਪ੍ਰਭੂ ਪਰਮਾਤਮਾ ਦੇ ਨਾਲ ਗੱਲਾਂ ਕਰਕੇ ਨਿਕਲ ਜੂਗਾ। ਜੇ ਉਹ ਗੱਲਾਂ ਨਾ ਕਰਦੇ, ਉਸ ਪਰਮਾਤਮਾ ਨੂੰ ਯਾਦ ਨਾ ਕਰਦੇ, ਸ਼ਾਇਦ ਪਤਾ ਨਹੀਂ ਕਿਹਦੇ ਨਾਲ ਬੈਠ ਕੇ ਕਿਹੜੀ ਚੁਗਲੀ ਕਰਨੀ ਸੀ, ਕਿਹੜਾ ਫੋਨ ਦੇ ਉੱਪਰ ਕੋਈ ਪਾਪ ਜਾਂ ਮਾੜਾ ਕਰਮ ਦੇਖਣਾ ਸੀ, ਕਿਸੇ ਦੀ ਮਾੜੀ ਸੁਣਨੀ ਸੀ, ਅੱਗੇ ਮਾੜੀ ਦੱਸਣੀ ਸੀਗੀ। ਉਹ ਟਾਈਮ ਪਰਮਾਤਮਾ ਨਾਲ ਸਪੈਂਡ ਕਰਕੇ ਜੀ ਜਿਹੜੇ ਇਹਨਾਂ ਤੋਂ ਬਚਦੇ ਆ। ਅਤੇ ਜਿਉਂ-ਜਿਉਂ ਆਪਾਂ ਪਰਮਾਤਮਾ ਨੂੰ ਯਾਦ ਕਰਾਂਗੇ, ਆਪਣੀ ਸੋਝੀ ਵਧੀ ਜਾਏਗੀ ਅਤੇ ਹੌਲੀ ਹੌਲੀ, ਇਹ ਮੈਂ ਪਰਸਨਲ ਨਿੱਜੀ ਐਕਸਪੀਰੀਅੰਸ ਤੁਹਾਨੂੰ ਦੱਸ ਰਿਹਾ ਜੀ, ਨਿੱਜੀ ਅਨੁਭਵ ਤੋਂ ਦੱਸਦਾ, ਹੌਲੀ ਹੌਲੀ ਤੁਹਾਡਾ ਆਪਣੇ ਆਪ ਹੀ ਮਨ ਆ ਜਿਹੜਾ ਨਾ ਚੁਗਲੀ, ਨਿੰਦਾ, ਝੂਠ ਤੋਂ ਦੂਰ ਹਟਦਾ ਜਾਵੇਗਾ। ਤੁਹਾਨੂੰ ਇੱਕ ਘਿਣ ਆਉਣ ਲੱਗ ਜਾਣੀ ਹੈ ਜੀ। ਤੁਹਾਡੇ ਜਦੋਂ ਤੁਸੀਂ ਇੱਦਾਂ ਕਰਨ ਲੱਗ ਗਏ, ਤੁਹਾਡੇ ਜਿਹੜੇ ਪਿਆਰ ਵਾਲੇ ਆ, ਤੁਹਾਡਾ ਘਰ ਵਾਲਾ ਹੋਵੇ, ਤੁਹਾਡੀ ਘਰਵਾਲੀ ਹੋਵੇ, ਤੁਹਾਡੇ ਬੱਚੇ ਹੋਣ, ਮਾਂ ਪਿਓ ਹੋਣ, ਉਹਨਾਂ ਨੂੰ ਵੀ ਹੌਲੀ ਹੌਲੀ ਆਪਣੇ ਆਪ ਹੀ ਉਸ ਪਰਮਾਤਮਾ ਦੀ ਰਹਿਮਤ ਦੇ ਨਾਲ ਤੁਹਾਡੇ 'ਚ ਚੇਂਜ ਹੋਣ ਕਰਕੇ ਉਹਨਾਂ 'ਚ ਵੀ ਆ ਜਾਏਗਾ। ਪਰ ਕੋਸ਼ਿਸ਼ ਇਹ ਕਰੀਏ ਕਿ ਜਿਹੜੀ ਇਹ ਨਾਮ ਭਜਨ ਬੰਦਗੀ ਹੈ, ਇਹ ਪਰਿਵਾਰ ਵਾਲਿਆਂ ਨਾਲ ਕਰੀਏ, ਕਿਉਂਕਿ ਜਦੋਂ ਉਹਨਾਂ ਨਾਲ ਬੈਠ ਕੇ ਕਰਾਂਗੇ ਤਾਂ ਤੁਹਾਡੀ ਸੰਗਤ ਹੋ ਜਾਂਦੀ ਹੈ ਜੀ। ਸੰਗਤ ਵਿੱਚ ਹਮੇਸ਼ਾ ਜਿਹੜੀ ਭਜਨ ਬੰਦਗੀ ਹੈ ਉਹ ਦੋ ਇਨਸਾਨ ਨਹੀਂ ਕਰਦੇ, ਉੱਥੇ ਦੋ ਤੇ ਦੋ ਗਿਆਰਾਂ ਹੋ ਜਾਂਦੇ ਆ, ਇੱਕ ਤੇ ਇੱਕ ਸੌਰੀ ਗਿਆਰਾਂ ਹੋ ਜਾਂਦੇ ਆ ਜੀ। ਇੱਥੇ ਜਦੋਂ ਪਰਮਾਤਮਾ ਦੀ ਬੰਦਗੀ ਕਰਨੀ ਹੈ, ਸਿਮਰਨ ਕਰਨਾ ਜੀ, ਇੱਥੇ ਇੱਕ ਤੇ ਇੱਕ ਗਿਆਰਾਂ ਦੀ ਥਾਂ 'ਤੇ ਹਜ਼ਾਰਾਂ ਲੱਖਾਂ ਕਰੋੜਾਂ ਹੋ ਜਾਂਦੇ ਨੇ ਜੀ। ਪਰ ਜੇ ਇਕੱਲੇ ਹੋ, ਜਾ ਰਹੇ ਹੋ ਕੰਮ 'ਤੇ, ਕੰਮ ਕਰ ਰਹੇ ਹੋ, ਤਾਂ ਇਕੱਲੇ ਵੀ ਬੰਦਗੀ ਭਜਨ ਕਰਨ ਵਿੱਚ ਸੰਕੋਚ ਕਦੇ ਨਾ ਕਰੋ ਜੀ।